ਪ੍ਰਾਚੀਨ ਮੰਦਿਰ ਮਾਤਾ ਜੈੰਤੀ ਦੇਵੀ ਦਾ ਹਰ ਸਾਲ ਵੱਡੇ ਪੱਧਰ ਤੇ ਮਾਤਾ ਦਾ ਜਿਹੜਾ ਮੇਲਾ ਹੁੰਦਾ ਏ, ਜੋ ਕਿ ਗਿਆਰਾਂ ਬਾਰਾਂ ਫਰਵਰੀ ਦੇ ਵਿੱਚ ਜੋ ਮਾਤਾ ਦਾ ਮੇਲਾ ਹੋਣ ਜਾ ਰਿਹਾ ਏ। ਸੋ ਇਸ ਮੇਲੇ ਨੂੰ ਲੈ ਕੇ ਵੱਡੀ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਸੋ ਹਰ ਪੱਖੋਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਪੈਂਦਾ ਏ। ਸੋ ਮੇ- ਮੇਲੇ ਨੂੰ ਲੈ ਕੇ ਕਲਾਕਾਰ ਭਰਾਵਾਂ ਦੇ ਵੱਲੋਂ, ਵੀਰਾਂ ਦੇ ਵੱਲੋਂ ਮੇਲੇ ਦੇ ਵਿੱਚ ਮਾਤਾ ਦੀ ਭੇਟਾ ਲੈ ਕੇ ਜਿਹੜੀ ਹਾਜ਼ਰੀ ਲਗਾਈ ਜਾਂਦੀ ਹੈ ਹਰ ਸਾਲ। ਤੇ ਸੋ ਮੇਲੇ ਨੂੰ ਲੈ ਕੇ ਜਿਹੜੀ ਭਗਤਾਂ ਦੇ ਵੱਲੋਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਤੇ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਹ ਜਿਹੜਾ ਰਸਤਾ, ਇਹ ਸਪੈਸ਼ਲ ਜਿਹੜਾ ਰਸਤਾ ਬਣਾ ਦਿੱਤਾ ਗਿਆ ਹੈ, ਕਿਉਂਕਿ ਪਹਿਲਾਂ ਬਹੁਤ ਦਿੱਕਤਾਂ ਆਉਂਦੀਆਂ ਸੀ। ਸਮਾ- ਹਰ ਪਾਸੇ ਤਿਆਰੀ ਹੋ ਰਹੀ ਹੈ, ਵਾਈਟ ਵਾਸ਼ ਹੋ ਰਿਹਾ ਹੈ, ਸੋ ਪੇਂਟ ਹੋ ਰਿਹਾ ਹੈ, ਸੋ ਕਰਨਾ ਪੈਂਦਾ ਹੈ। ਸੁਰੱਖਿਆ ਨੂੰ ਲੈ ਕੇ ਵੀ ਵੱਡੇ ਪ੍ਰਬੰਧ ਕੀਤੇ ਜਾਂਦੇ ਨੇ। ਸੋ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਮੇਲੇ ਨੂੰ ਲੈ ਕੇ, ਜਿਹੜਾ ਮੇਲਾ ਗਿਆਰਾਂ ਬਾਰਾਂ ਫਰਵਰੀ ਨੂੰ ਆ ਰਿਹਾ ਹੈ। ਆਪਾਂ ਸਤਿ ਸ਼੍ਰੀ ਅਕਾਲ ਜੀ, ਮੈਂ ਮਨੀ ਸੁਮਨ ਤੇ ਤੁਸੀਂ ਵੇਖ ਰਹੇ ਹੋ Ms news one. ਇਸ ਵੇਲੇ ਮੌਜੂਦ ਹੈ ਜੀ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਮੌਜੂਦ ਮਾਤਾ ਜੈੰਤੀ ਦੇਵੀ ਦੇ ਮੰਦਿਰ ਦੇ ਵਿੱਚ, ਜੋ ਕਿ ਛੇ ਸੌ ਸਾਲ ਦਾ ਪ੍ਰਾਚੀਨ ਮੰਦਿਰ ਹੈ। ਦੱਸਿਆ ਜਾਂਦਾ ਹੈ ਕਿ ਬਾਬਰ ਦੇ ਸਮੇਂ ਦੇ ਵਿੱਚ ਜਿਹੜਾ ਇਹ ਮਾਤਾ ਦਾ ਮੰਦਿਰ ਹੋਂਦ ਦੇ ਵਿੱਚ ਆਇਆ ਸੀ, ਉਸ ਸਮੇਂ ਜਦੋਂ ਬਾਬਰ ਦਾ ਰਾਜ ਹੁੰਦਾ ਸੀ। ਸੋ ਪ੍ਰਾਚੀਨ ਮੰਦਿਰ ਮਾਤਾ ਜੈੰਤੀ ਦੇਵੀ ਦਾ ਹਰ ਸਾਲ ਵੱਡੇ ਪੱਧਰ ਤੇ ਮਾਤਾ ਦਾ ਜਿਹੜਾ ਮੇਲਾ ਹੁੰਦਾ ਏ, ਜੋ ਕਿ ਗਿਆਰਾਂ ਬਾਰਾਂ ਫਰਵਰੀ ਦੇ ਵਿੱਚ ਜੋ ਮਾਤਾ ਦਾ ਮੇਲਾ ਹੋਣ ਜਾ ਰਿਹਾ ਏ। ਸੋ ਵੱਡੇ ਪੱਧਰ ਤੇ ਇਸ ਮੇਲੇ ਦੇ ਵਿੱਚ ਲੱਖਾਂ ਹੀ ਸ਼ਰਧਾਲੂਆਂ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਂਦੀ ਹੈ। ਮਾਤਾ ਦੇ ਦਰਬਾਰ ਦੇ ਵਿੱਚ ਮੱਥਾ ਟੇਕ ਕੇ ਸੇਵਾ ਕੀਤੀ ਜਾਂਦੀ ਹੈ ਅਤੇ ਇਸ ਤੋਂ ਪਹਿਲਾਂ ਜਿਹੜੇ ਪ੍ਰਬੰਧ ਹੁੰਦੇ ਨੇ ਉਹਨਾਂ ਤੇ ਵੱਡੀ ਜਿਹੜੀ ਅ, ਭਗਤਾਂ ਦੇ ਵੱਲੋਂ ਦੇਖ ਰੇਖ ਕੀਤੀ ਜਾਂਦੀ ਹੈ, ਕਿਉਂਕਿ ਮੇਲਾ ਜਿਹੜਾ ਥੋੜੇ ਦਿਨਾਂ ਦੇ ਵਿੱਚ ਹੀ ਹੋਣ ਵਾਲਾ ਏ। ਗਿਆਰਾਂ ਬਾਰਾਂ ਫਰਵਰੀ ਦਾ ਜਿਹੜਾ ਮੇਲਾ ਏ, ਉਹ ਤੋਂ ਪਹਿਲਾਂ ਜਿਹੜੀ ਤਿਆਰੀਆਂ ਮੁਕੰਮਲ ਕੀਤੀਆਂ ਜਾਂਦੀਆਂ ਨੇ, ਕਿਉਂਕਿ ਸਿਕਿਉਰਿਟੀ ਦਾ, ਸੁਰੱਖਿਆ ਦਾ ਜਿਹੜਾ ਇਸਣਾ ਪੈਂਦਾ ਹੈ। ਸੁਰੱਖਿਆ ਨੂੰ ਲੈ ਕੇ ਵੀ ਵੱਡੇ ਪ੍ਰਬੰਧ ਕੀਤੇ ਜਾਂਦੇ ਨੇ ਤੇ ਲੰਗਰ ਨੂੰ ਲੈ ਕੇ ਵੀ ਜਿਹੜੇ ਸੰਗਤ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਜਾਂਦੇ ਨੇ। ਸੋ ਮਾਤਾ ਦੇ ਮੇਲੇ ਦੇ ਉੱਤੇ ਲੱਖਾਂ ਹੀ ਸ਼ਰਧਾਲੂ ਇੱਥੇ ਆ ਕੇ ਮੱਥਾ ਟੇਕਦੇ ਨੇ, ਜਿਹਦੇ ਨਾਲ ਮੁੱਲਾਂਪੁਰ ਗਰੀਬਦਾਸ ਪ੍ਰਬੰਧਕ ਕਮੇਟੀ, ਲੰਗਰ ਕਮੇਟੀ ਦੇ ਵੱਲੋਂ ਵੀ ਜਿਹੜਾ ਇਸ ਸੇਵਾਵਾਂ ਨੂੰ ਬਖੂਬੀ ਨਿਭਾਇਆ ਜਾਂਦਾ ਹੈ ਅਤੇ ਹਰ ਪੱਖੋਂ ਤਿਆਰੀਆਂ ਵੀ ਜਿਹੜੀ ਮੁਕੰਮਲ ਕੀਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜਾ ਨੀਚੇ ਲੰਗਰ ਹੁੰਦਾ ਏ, ਉਹ ਮਾਜਰੀ ਨਗਰ ਦੇ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਇਹ ਲੰਗਰ ਲਗਾਇਆ ਜਾਂਦਾ ਏ, ਸੋ ਉਹਨਾਂ ਦੇ ਵੱਲੋਂ ਵੀ ਬਖੂਬੀ ਜਿਹੜੀ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਸੋ ਇਸ ਸੇਵਾਵਾਂ ਨੂੰ ਲੈ ਕੇ, ਜਿਹੜਾ ਇਸ ਮੇਲੇ ਨੂੰ ਲੈ ਕੇ ਵੱਡੀ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਸੋ ਹਰ ਪੱਖੋਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਪੈਂਦਾ ਏ। ਸੋ ਮੇਲੇ ਦੇ ਉੱਤੇ ਹਰ ਪੱਖੋਂ ਦੇਖ ਰੇਖ ਕੀਤੀ ਜਾ ਰਹੀ ਹੈ, ਸੋ ਤਿਆਰੀਆਂ ਕੀਤੀ ਜਾ ਰਹੀ ਹੈ ਹਰ ਪਾਸੋਂ ਵੀ ਕਿਤੇ ਕੋਈ ਕਮੀ ਨਾ ਰਹਿ ਜਾਏ। ਸੋ ਮੇਲੇ ਦੀਆਂ ਤਸਵੀਰਾਂ ਵਿਖਾਉਂਦੇ ਆ, ਗੱਲਬਾਤ ਕਰਾਉਂਦੇ ਆ, ਦਿਖਾਉਂਦੇ ਆ ਕਿ ਕੀ ਕੀ ਤਿਆਰੀਆਂ ਜਿਹੜੀਆਂ ਮੇਲੇ ਦੇ ਵਿੱਚ ਚੱਲ ਰਹੀਆਂ ਏ। ਸੋ ਮਾਤਾ ਨੂੰ ਜਿਹੜੇ ਮੰਨਣ ਵਾਲੇ ਆ, ਸੱਚੇ ਦਿਲ ਤੋਂ ਮਾਤਾ ਨੂੰ ਮੰਨਣ ਵਾਲੇ ਹੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਦੇ ਵਿੱਚ ਜੈ ਮਾਤਾ ਜ਼ਰੂਰ ਲਿਖਿਓ। ਸੋ ਮਾਤਾ ਜੈੰਤੀ ਦੇਵੀ ਦੇ ਮੇਲੇ ਨੂੰ ਲੈ ਕੇ ਭਗਤਾਂ ਦੇ ਵੱਲੋਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਹਰ ਪੱਖੋਂ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਕਿਸੇ ਪਾਸੇ ਤੋਂ ਕੋਈ ਕਮੀ ਨਾ ਰਹਿ ਜੇ, ਹਰ ਚੀਜ਼ ਦਾ ਧਿਆਨ ਰੱਖਿਆ ਜਾ ਰਿਹਾ ਹੈ। ਤੇ ਇਸ ਮੇਲੇ ਨੂੰ ਲੈ ਕੇ ਕਲਾਕਾਰ ਭਰਾਵਾਂ ਦੇ ਵੱਲੋਂ, ਵੀਰਾਂ ਦੇ ਵੱਲੋਂ ਮੇਲੇ ਦੇ ਵਿੱਚ ਮਾਤਾ ਦੀ ਭੇਟਾ ਲੈ ਕੇ ਜਿਹੜੀ ਹਾਜ਼ਰੀ ਲਗਾਈ ਜਾਂਦੀ ਹੈ ਹਰ ਸਾਲ। ਤੇ ਸਾਡੇ ਨਾਲ ਸੰਦੀਪ ਸ਼ਰਮਾ ਮੂਲਾਪੁਰ ਗਰੀਬਦਾਸ ਤੋਂ, ਇਹਨਾਂ ਦੇ ਵੱਲੋਂ ਵੀ ਜਿਹੜੀ ਅੱਜ ਭੇਟ ਦੀ ਜਿਹੜੀ ਸ਼ੂਟਿੰਗ ਕੀਤੀ ਜਾ ਰਹੀ ਹੈ। ਸੋ ਸਬੱਬ ਨਾਲ ਸਾਨੂੰ ਮਿਲੇ ਤੇ ਗੱਲਬਾਤ ਕਰਦੇ ਹਾਂ। ਸੰਦੀਪ ਜੀ, ਹਰ ਸਾਲ ਵੱਡੇ ਪੱਧਰ ਤੇ ਜਿਹੜਾ ਮੇਲਾ ਮਾਤਾ ਦਾ ਜੈੰਤੀ ਦੇਵੀ ਦਾ ਹੁੰਦਾ ਏ ਤੇ ਤੁਸੀਂ ਹਰੇਕ ਸਾਲ ਹਾਜ਼ਰੀ ਲਵਾਉਂਦੇ, ਇਸ ਵਾਰ ਤੇ ਕੀ ਕੀ ਤਿਆਰੀ ਹੈ?
ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਅਹ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਗਿਆਰਾਂ ਬਾਰਾਂ ਫਰਵਰੀ ਨੂੰ ਮਾਤਾ ਜੈੰਤੀ ਦੇਵੀ ਦਾ ਮੇਲਾ ਪਿੰਡ ਜੈਂਤੀ ਮਾਜਰੀ ਵਿਖੇ ਹੋਣ ਜਾ ਰਿਹਾ ਹੈ। ਸੋ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜੀ ਸੰਗਤ ਹੈ ਆਂਦੀ ਹੈ, ਮਹਾਮਾਈ ਦੇ ਦਰਸ਼ਨ ਕਰਦੀ ਹੈ ਤੇ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਵਾਉਂਦੀ ਹੈ। ਸੋ ਇਸ ਨਗਰ ਤੇ ਇਸ ਸ਼ਹਿਰ ਤੇ ਮਾਤਾ ਰਾਣੀ ਦੀ ਅਪਾਰ ਕਿਰਪਾ ਹੈ, ਮਾਂ ਜੈਂਤੀ ਦੇਵੀ, ਮਾਂ ਕਾਂਗੜੇ ਵਾਲੀ ਦੀ। ਸੋ ਸਾਨੂੰ ਵੀ ਅੱਜ ਮੌਕਾ ਮਿਲਿਆ ਹੈ ਮਹਾਮਾਈ ਦੇ ਚਰਨਾਂ ਦੇ ਵਿੱਚ ਭਜਨ ਰਿਲੀਜ਼ ਕਰਨ ਦਾ। ਸੋ ਉਹਦੇ ਉਪਲਕਸ਼ ਦੇ ਵਿੱਚ ਅੱਜ ਮਹਾਮਾਈ ਦੇ ਚਰਨਾਂ ਦੇ ਵਿੱਚ ਅਸੀਂ ਸ਼ੂਟਿੰਗ ਕਰਨ ਆਏ ਹਾਂ। ਇਹ ਮਾਤਾ ਰਾਣੀ ਦਾ ਭਜਨ ਸਾਡਾ ਐਤਵਾਰ ਨੂੰ ਰਿਲੀਜ਼ ਹੋ ਜਾਏਗਾ ਅੱਠ ਤਰੀਕ ਨੂੰ, ਅਹ ਤੇ ਸਾਡੇ ਚੈਨਲ ਤੇ ਆਏਗਾ, ਸੰਦੀਪ ਸ਼ਰਮਾ ਜਾਗਰਣ ਮੰਡਲ ਚੈਨਲ ਤੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਭਜਨ ਨੂੰ ਸਭ ਤੋਂ ਵੱਧ ਤੋਂ ਵੱਧ ਸਾਰਿਆਂ ਨੇ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਕਮੈਂਟ ਕਰਨਾ ਹੈ, ਕਿਉਂਕਿ ਮਹਾਮਾਈ ਦਾ ਨਾਮ ਹੈ। ਸੋ ਸਭ ਨੂੰ ਬੇਨਤੀ ਹੈ ਕਿ ਮੇਲੇ ਦੇ ਵਿੱਚ ਵੀ ਆ ਕੇ ਆਪਣੇ ਆਪਣੇ ਦਿਲ ਦੀ ਗੱਲ ਮਹਾਮਾਈ ਅੱਗੇ ਰੱਖ ਕੇ ਆਪਣੀ ਮਨੋਕਾਮਨਾ ਪੂਰੀਆਂ ਕਰਵਾਓ ਜੀ।
ਤੇ ਸੰਦੀਪ ਜੀ, ਜਿਹੜੀ ਤੁਸੀਂ ਭੇਟ ਤਿਆਰ ਕੀਤੀ ਹੈ, ਕਿ ਸਾਡੇ ਦਰਸ਼ਕਾਂ ਨੂੰ ਦੋ ਬੋਲ ਸੁਣਾ ਸਕਦੇ ਹੋ?
ਹਾਂਜੀ, ਜ਼ਰੂਰ ਜ਼ਰੂਰ, ਕਿਉਂਕਿ ਮਹਾਮਾਈ ਦਾ ਨਾਮ ਹੈ। ਅਹ ਕਈ ਕਲਾਕਾਰ ਸੋਚਦੇ ਆ ਕਿ ਅਸੀਂ ਪਹਿਲਾਂ ਗਾਣਾ ਗਾਣਾ ਨਹੀਂ ਹੈ ਕਿਉਂਕਿ ਸਾਡੀ ਅਹ ਭਜਨ ਚੋਰੀ ਨਾ ਹੋ ਜਾਵੇ। ਸਾਡੀ ਐ ਜੀ ਕੋਈ ਮਨਸਾ ਨਹੀਂ ਹੈ, ਮਹਾਮਾਈ ਦਾ ਨਾਮ ਹੈ, ਜਿੰਨਾ ਲਿਆ ਜਾਵੇ ਓਨਾ ਵਧੀਆ। ਸੋ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਂਦਾ। ਹੋ ਤੇਰਾ ਦਿੱਤਾ ਖਾਵਾਂ ਦਾਤੀਏ, ਤੇਰਾ ਦਿੱਤਾ ਖਾਵਾਂ, ਲੱਖ ਲੱਖ ਸ਼ੁਕਰ ਮਨਾਵਾਂ ਦਾਤੀਏ, ਲੱਖ ਲੱਖ ਸ਼ੁਕਰ ਮਨਾਵਾਂ। ਤੇਰਾ ਦਿੱਤਾ ਖਾਵਾਂ ਦਾਤੀਏ, ਤੇਰਾ ਦਿੱਤਾ ਖਾਵਾਂ, ਲੱਖ ਲੱਖ ਸ਼ੁਕਰ ਮਨਾਵਾਂ ਦਾਤੀਏ, ਲੱਖ ਲੱਖ ਸ਼ੁਕਰ ਮਨਾਵਾਂ। ਸੋ ਇਹ ਭਜਨ ਅੱਜ ਸ਼ੂਟ ਹੋ ਰਿਹਾ ਹੈ, ਸੋ ਐਤਵਾਰ ਨੂੰ ਰਿਲੀਜ਼ ਹੋਏਗਾ। ਮਹਾਮਾਈ ਦਾ ਇਹ ਭਜਨ ਹੈ, ਬਹੁਤ ਅੱਛਾ ਭਜਨ ਹੈ। ਸਾਡੇ ਗੁਰਦਾਸ ਸੁਮਨ ਜੀ ਦਾ ਮਿਊਜ਼ਿਕ ਹੈ ਇਹਦੇ ਵਿੱਚ।
ਸੋ ਸਾਰਿਆਂ ਨੇ ਅ, ਇਸ ਭਜਨ ਨੂੰ ਸ਼ੇਅਰ ਕਰਨਾ ਹੈ। ਜੈਕਾਰਾ ਮਾਂ ਜੈੰਤੀ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸੋ ਸੰਦੀਪ ਸ਼ਰਮਾ ਮੁੱਲਾਪੁਰ ਤੋਂ ਜਿਹੜੇ ਅੱਜ ਇੱਥੇ ਸ਼ੂਟਿੰਗ ਕਰਨ ਦੇ ਲਈ ਪਹੁੰਚੇ ਸੀ ਤੇ ਗੱਲਬਾਤ ਵੀ ਕੀਤੀ ਹੈ, ਤੇ ਤੁਸੀਂ ਵੀ ਇਹਨਾਂ ਦਾ ਜਦੋਂ ਭੇਟ ਰਿਲੀਜ਼ ਹੋਵੇਗੀ, ਵੱਧ ਤੋਂ ਵੱਧ ਪਿਆਰ ਦਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਵੀ ਜੈ ਮਾਤਾ ਦੀ ਜ਼ਰੂਰ ਲਿਖਿਓ।
ਤੁਹਾਡਾ ਵੀ Ms news ਚੈਨਲ ਦਾ ਵੀ ਬਹੁਤ ਬਹੁਤ ਸ਼ੁਕਰੀਆ ਮੇਰਾ ਮਨੀ ਵੀਰ। ਇਹਨਾਂ ਨੂੰ ਵੀ ਸਾਰਿਆਂ ਨੇ ਸਪੋਰਟ ਕਰਨੀ ਹੈ। ਬਹੁਤ ਹੀ ਅੱਛਾ ਸਾਡਾ ਮੀਡੀਆ ਐਡੀਟਰ ਨੇ ਇਹ, ਤੋ ਇਹਨਾਂ ਲਈ ਵੀ ਅ, ਦੁਆਵਾਂ ਕਰਨੀ ਹੈ ਮਹਾਮਾਈ ਦੇ ਚਰਨਾਂ ਦੇ ਵਿੱਚ। ਇਹ ਵੀ ਵਧੀਆ ਵਧੀਆ ਖਬਰਾਂ ਲਵਾਉਣ, ਚੰਗੀਆਂ ਚੰਗੀਆਂ। ਮਹਾਮਾਈ ਇਹਨਾਂ ਤੇ ਕਿਰਪਾ ਕਰੇ। ਬੋਲ ਸੱਚੇ ਦਰਬਾਰ ਕੀ ਜੈ।
ਸੋ ਅੱਜ ਮਾਤਾ ਦੇ ਮੇਲੇ ਨੂੰ ਲੈ ਕੇ ਜਿਹੜੀ ਤਿਆਰੀਆਂ ਕੀਤੀਆਂ ਜਾ ਰਹੀਆਂ ਏ, ਮੁੱਲਾਪੁਰ ਗਰੀਬਦਾਸ ਦੇ ਲੱਕੀ ਵੀਰ ਦੇ ਵੱਲੋਂ ਅੱਜ ਜਿਹੜੀ ਭੇਟ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਅੱਜ ਅ, ਇੱਥੇ ਟੀਮ ਦੇ ਨਾਲ ਸਾਡੇ ਨਾਲ ਵੀਡੀਓ ਡਾਇਰੈਕਟਰ ਗੱਗੀ ਸਿੰਘ ਮੌਜੂਦ ਹੈ ਜੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੱਗੀ ਜੀ, ਅੱਜ ਜੈੰਤੀ ਦੇਵੀ ਵਿਖੇ ਤੁਸੀਂ ਪਹੁੰਚੇ ਹੈ, ਲੱਕੀ ਜੀ ਦੀ ਭੇਟ ਅ, ਕਰ ਰਹੇ ਤੁਸੀਂ, ਕਿੱਦਾਂ ਦੀ ਭੇਟ ਹੈ, ਥੋੜਾ ਇਹਦੇ ਬਾਰੇ ਦੱਸ ਦਿਓ।
ਅ, ਭੇਟ ਬਹੁਤ ਸੋਹਣੀ ਹੈ ਜੀ, ਬੀਟ Song ਹੈ, ਨੱਚਣ ਵਾਲੀ ਹੈ, ਮੇਲੇ ਦੀ ਭੇਟ ਹੈ, ਜਿਹਨਾਂ ਨੂੰ ਬਹੁਤ ਸੋਹਣਾ ਗਾਇਆ ਹੈ ਲੱਕੀ ਜੀ ਨੇ ਤੇ ਇਹਦਾ ਮਿਊਜ਼ਿਕ ਦਿੱਤਾ ਹੈ ਆਪਾਂ ਲਾਲੀ ਧਾਲੀਵਾਲ ਜੀ ਨੇ। ਤੇ ਸੋਹਣੀ ਭੇਟ ਹੈ ਇਹ, ਮਾਤਾ ਜੈੰਤੀ ਦੇਵੀ ਮਾਤਾ ਦੇ ਅਸੀਂ ਇੱਥੇ ਸ਼ੂਟ ਕਰ ਰਹੇ ਹਾਂ ਤੇ ਲਿਖਿਆ ਇਹਨੂੰ ਲਿਖਿਆ
ਤਰਸੇਮ ਕਪੂਰੀ ਵਾਲਾ।
ਤਰਸੇਮ ਕਪੂਰੀ ਜੀ ਨੇ ਲਿਖਿਆ ਤੇ ਸਾਨੂੰ ਉਮੀਦ ਹੈ ਕਿ ਭੇਟ ਇਹ ਇਸ ਵਾਰੀ ਜਿਹੜੀ ਮੇਲੇ ਦੇ ਵਿੱਚ ਹੈ ਵਧੀਆ ਚੱਲੇਗੀ, ਕਿਉਂਕਿ ਹੈ ਨੱਚਣ ਵਾਲੀ ਹੈ, ਮੇਲੇ ਦੀ ਹੀ ਭੇਟ ਹੈ ਤੇ ਬੜੀ ਉਮੀਦ ਹੈ ਸਾਨੂੰ, ਬੜੀ ਉਮੀਦ ਲੈ ਕੇ ਆਏ ਹਾਂ ਅਸੀਂ।
ਦੇਖੋ, ਲੱਕੀ ਜੀ ਵੱਲੋਂ ਪਹਿਲੀ ਜਿਹੜੀ ਭੇਟ ਇਹ ਤਿਆਰ ਕੀਤੀ ਹੈ, ਕਿੱਦਾਂ ਦਾ ਐਕਸਪੀਰੀਅੰਸ ਜਿਹੜਾ ਲੱਕੀ ਜੀ ਵੱਲੋਂ ਦਿਖਾਇਆ ਗਿਆ ਹੈ, ਕਿੱਦਾਂ ਦੀ ਭੇਟ ਗਾਈ ਗਈ ਹੈ, ਉਹ ਦੱਸ ਦਿਓ।
ਆ ਸੰਗੀਤ ਨਾਲ ਜੁੜੇ ਤਾਂ ਕਾਫੀ ਦੇਰ ਤੋਂ ਨੇ ਲੱਕੀ ਜੀ, ਬਹੁਤ ਸਾਲਾਂ ਤੋਂ, ਕਿਉਂਕਿ ਫੈਮਿਲੀ ਮੈਂਬਰ ਵੀ ਇਹਨਾਂ ਦੇ ਸੰਗੀਤ ਨਾਲ ਜੁੜੇ ਹੋਏ ਨੇ ਤੇ ਬਹੁਤ ਦੇਰ ਬਾਅਦ ਇਹਨਾਂ ਨੇ ਇੱਕ ਭੇਟ ਤਿਆਰ ਕੀਤੀ ਕਹਿਣ ਤੇ ਹਨਾ, ਅਸੀਂ ਨੇ ਕਿਹਾ ਵੀ ਚਲੋ ਇੱਕ ਭੇਟ ਤਿਆਰ ਕਰੋ। ਹੁਣ ਅੱਗੇ ਇੱਕ ਆਡੀਓ ਕਮਰਸ਼ੀਅਲ ਵੀ ਤਿਆਰ ਕਰ ਰਹੇ ਆ ਇਹ, ਤੇ ਕਹਿਣ ਤੇ ਭੇਟ ਤਿਆਰ ਕੀਤੀ ਤੇ ਸੋਹਣੀ ਭੇਟ ਗਾਈ ਆ।
ਵਧੀਆ।
ਬੜੀ ਦੇਰ ਬਾਅਦ ਗਾਈ ਤੇ ਪਰ ਗਾਈ ਬਹੁਤ ਸੋਹਣੀ ਆ ਹਨਾ।
ਠੀਕ ਹੈ।
ਤੇ ਜਿੰਨੀ ਉਮੀਦ ਸੀ ਉਸ ਤੋਂ ਵੀ ਜ਼ਿਆਦਾ ਵਧੀਆ ਗਾਈ ਆ ਤੇ ਮਿਊਜ਼ਿਕ ਵੀ ਸੋਹਣਾ ਦਿੱਤਾ ਹੋਇਆ ਹੈ ਲਾਲੀ ਜੀ ਨੇ ਤੇ ਮ, ਮਤਲਬ ਕਿ ਚੱਲੇਗੀ ਜ਼ਰੂਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਭੇਟ ਸੋਹਣੀ ਆ, ਨੱਚਣ ਵਾਲੀ ਆ। ਅਸੀਂ ਹੁਣ ਸ਼ੂਟਿੰਗ ਕਰ ਰਹੇ ਹਾਂ ਨਾ, ਜਦੋਂ ਸਾਡਾ ਵੀ ਪੈਰ ਉੱਠਦਾ ਹੈ, ਬੀਟ ਇਦਾਂ ਦੀ ਬਣਾਈ ਹੈ ਭਾਜੀ ਨੇ ਤੇ ਪੈਰ ਉੱਠਦਾ ਤੇ ਮੇਲੇ ਵਿੱਚ ਚੱਲਣ ਵਾਲੀ ਭੇਟ ਆ ਤੇ ਮੇਲੇ ਦੀ ਹੀ ਭੇਟ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਸਾਡੇ ਨਾਲ ਲੱਕੀ ਜੀ ਵੀ ਮੌਜੂਦ ਹੈ ਜੀ।
ਮਾਤਾ ਰਾਣੀ ਦੀ ਕਿਰਪਾ ਹੋਈ ਹੈ ਸਾਡੇ ਤੇ।
ਹੂੰ
ਸਾਡੇ ਭਾਜੀ ਲਾਲੀ ਧਾਰੀਵਾਲ ਜੀ, ਸਾਡੇ ਚਾਚਾ ਜੀ ਗੁਰਮੀਤ ਜੀ, ਉਹ ਵੀ ਗਾਉਂਦੇ ਸੀ, ਸਾਡੇ ਤਰਸੇਮ ਕਪੂਰੀ ਜੀ ਜਿਨ੍ਹਾਂ ਵੱਲੋਂ ਭੇਟ ਲਿਖੀ ਗਈ ਹੈ ਤੇ ਅੱਜ ਸਾਡੇ ਵੱਡੇ ਵੀਰ ਜੀ ਗੱਗੀ ਸਿੰਘ ਜੀ ਉਹ ਸ਼ੂਟਿੰਗ ਕਰ ਰਹੇ ਨੇ ਤੇ ਸਾਡੇ ਮੰਨੀ ਭਾਜੀ ਦਾ ਸਾ-
ਹੂੰ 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 ਹੂੰ। ਹੂੰ ਹੂੰ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਕਾਫੀ ਸਮੇਂ ਤੋਂ ਤੁਸੀਂ ਜੁੜੇ, ਇਦਾਂ ਦਾ ਸਬੱਬ ਬਣਿਆ ਨਹੀਂ, ਹੁਣ ਤੁਸੀਂ ਭੇਟ ਕਰਦੇ ਹੋ ਇੱਕ, ਤੇ ਮਨ ਮਾ ਕਿੰਨੀ ਕੁ ਤਮੰਨਾ, ਕਿੰਨੀ ਖੁਸ਼ੀ ਜਿਹੜੀ ਤੁਹਾਨੂੰ ਹੋਈ ਹੈ?
ਖੁਸ਼ੀ ਵੀਰ ਜੀ ਬਹੁਤ ਹੈ ਵੀ ਮਾਤਾ ਰਾਣੀ ਦੀ ਭੇਟ ਹੈ, ਪਹਿਲੀ ਵਾਰ ਕਿਰਪਾ ਹੋਈ ਹੈ।
ਖੁਸ਼ੀ ਮੈਂ ਮੈਂ ਦੱਸ ਦਿੰਦਾ, ਇੰਨੀ ਖੁਸ਼ੀ ਹੈ, ਜਦੋਂ ਇਹਨਾਂ ਦੀ ਰਿਕਾਰਡ ਹੋਈ ਨਾ ਭੇਟ, ਨੇ ਜਦੀ ਮੈਨੂੰ ਭੇਜਤੀ, ਰਿਕਾਰਡ ਪੰਜ ਛੇ ਵਾਰੀ ਮੈਨੂੰ ਕਾਲ ਕੀਤੀ, ਭੇਟ ਕਿੱਦਾਂ ਹੈ, ਕਿੱਦਾਂ ਆਪਾਂ ਕਰਾਂਗੇ, ਬਹੁਤ ਵਧੀਆ ਕਰਨੀ ਹੈ, ਏਦਾਂ ਕਰਨੀ ਹੈ। ਤੇ ਹੋਰ ਵੀ ਸਾਡੇ ਸਰਕਲ 'ਚ ਇੱਕ ਰਾਜੂ ਕਮਾਲਪੁਰੀ ਜੀ ਆ, ਉਹਨਾਂ ਨੂੰ ਵੀ ਭੇਟ ਭੇਜਤੀ, ਉਹਨਾਂ ਦਾ ਵੀ ਮੈਨੂੰ ਫੋਨ ਆਇਆ। ਮੈਂ ਲੱਕੀ ਨੂੰ ਚਾਅ ਹੀ ਬਹੁਤ ਚੜਿਆ ਹੋਇਆ ਇੰਨਾ ਚਾਅ ਚੜਿਆ ਹੈ, ਮਤਲਬ ਕਿ ਜਦੋਂ ਦੀ ਭੇਟ ਇਹਨਾਂ ਕੋਲ ਆਈ ਹੈ ਨਾ ਫਾਈਨਲ, ਇਹ ਬਾਰ-ਬਾਰ ਬਾਰ ਫੋਨ ਕਰਕੇ ਬਾਰ-ਬਾਰ ਆਪਾਂ ਕਿਵੇਂ ਸ਼ੂਟਿੰਗ ਕਰਾਂਗੇ, ਕਿੱਦਾਂ ਕਰਾਂਗੇ, ਬੜੀ ਵਧੀਆ ਹੋ ਗਈ, ਐਦਾਂ ਐਦਾਂ।
ਹੁੰਦੀ ਰਹੀ।
ਉਹ ਮਤਲਬ ਕਿ ਇੱਕ ਹੁੰਦਾ ਨਾ ਮਨ ਚ, ਹਾਂ, ਮਤਲਬ ਕੀ ਹੁੰਦਾ ਕਿ ਕਿਉਰਿਓਸਿਟੀ ਹੁੰਦੀ ਵੀ ਹਾਂ ਯਾਰ ਪਤਾ ਨਹੀਂ ਕਿਵੇਂ ਹੈ ਨਾ ਬਣੀ ਹੈ ਚੀਜ਼, ਵੀ ਵਧੀਆ ਬਣੀ ਹੈ, ਵੀ ਇਹ ਬ- ਫਟਾਫਟ ਆਵੇ, ਸ਼ੂਟਿੰਗ ਹੋਵੇ ਤੇ ਮਾਰਕੀਟ 'ਚ ਆਵੇ। ਇਹ ਖੁਸ਼ੀ ਬੜੀ ਹੋਈ ਆ, ਉਹਦਾ ਚਾਅ ਚੜਿਆ ਹੋਇਆ ਬਹੁਤ ਜ਼ਿਆਦਾ।
ਅੱਛਾ, ਹੁਣ ਕਦੋਂ ਜਿਹੜੀ ਆ ਭੇਟ ਰਿਲੀਜ਼ ਹੋਊਗੀ? ਲੋਕਾਂ ਨੂੰ ਵੀ ਉਡੀਕ ਹੈ, ਜਿਹੜੇ ਸਾਡੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਵੀ ਵੇਟ ਹੈ, ਤੇ ਕਦੋਂ ਜਿਹੜੀ ਇਹ ਭੇਟ ਤੁਹਾਡੀ ਆ ਰਹੀ ਹੈ, ਰਿਲੀਜ਼ ਹੋ ਰਹੀ ਹੈ?
ਇਹ ਜਲਦੀ ਤੋਂ ਜਲਦੀ ਆ ਰਹੀ ਵੀਰ, ਮੇਲੇ ਤੋਂ ਪਹਿਲਾਂ ਆ ਜਾਣੀ ਹੈ।
ਹੂੰ ਹਾਂ, ਗਿਆਰਾਂ ਬਾਰਾਂ ਦਾ ਮੇਲਾ, ਮੇਲੇ ਤੋਂ ਪਹਿਲਾਂ ਆ ਜਾਏਗੀ।
ਮਨੀ ਜੀ। ਦਸ ਤਰੀਕ ਨੂੰ ਰੀਚ ਕਰ ਦਾਂਗੇ।
ਹੂੰ ਹੂੰ ਅੱਛਾ, ਜਿਹੜੇ ਤੁਹਾਡੀ ਵੀਡੀਓ ਨੂੰ ਦੇਖ ਰਹੇ ਆ ਇਸ ਵੇਲੇ ਤੋਂ, ਉਹਨਾਂ ਲੋਕਾਂ ਨੂੰ, ਵਸਨੀਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹੈ ਨਾ ਜੀ। ਇਦਾਂ ਹੀ ਕਹਿਣਾ ਚਾਹੂੰਗਾ ਵੀ ਮਾਤਾ ਰਾਣੀ ਦੀ ਭੇਟ ਹੈ, ਇਹਨੂੰ ਲਾਈਕ ਸ਼ੇਅਰ ਕਰ ਦਿਓ।
ਹੂੰ ਹੂੰ
ਬਾਕੀ ਤੁਹਾਡੇ ਬੱਚੇ ਹੈ, ਹੈ ਨਾ, ਮਾਤਾ ਰਾਣੀ ਦੇ।
ਹੂੰ ਬਿਲਕੁਲ ਬਿਲਕੁਲ ਜੀ। ਸੋ ਸਾਡੇ ਨਾਲ ਦੇਖੋ ਲੱਕੀ ਜੀ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਯਾਦਵਿੰਦਰ ਸਿੰਘ ਵੀ ਸਾਡੇ ਨਾਲ ਮੌਜੂਦ ਹੈ। ਸੋ ਗੱਲ ਕਰਦੇ ਆ ਜੀ, ਨਵਾਂ ਜਿਹੜਾ ਟਰੈਕ ਜਿਹੜਾ ਭਜਨ ਕੀਤਾ ਹੈ ਲੱਕੀ ਜੀ ਵੱਲੋਂ, ਪਹਿਲੀ ਵਾਰੀ ਕਰ ਰਿਹਾ ਹੈ, ਤੁਸੀਂ ਵੀ ਨਾਲ ਸਮੂਲਿਤ ਕੀਤੀ ਹੈ, ਮੋਢੇ ਨਾਲ ਮੋਢਾ ਜੋੜ ਕੇ ਸਾਥ ਵੀ ਦੇ ਰਹੇ ਹੈ। ਕਿੱਦਾਂ ਦੀ ਮਨ ਨੂੰ ਖੁਸ਼ੀ ਹੋ ਰਹੀ, ਕਿਉਂਕਿ ਤੁਹਾਡੇ ਜਿਹੜੇ ਮੁੰਡਾ ਹੈ ਉਹ ਵੀ ਮਿਊਜ਼ਿਕ ਦੇ ਨਾਲ ਜੁੜੇ ਹੋਏ ਹੈ, ਤੁਹਾਡੇ ਚਾਚਾ ਜੀ ਗਾਉਂਦੇ ਸੀ, ਕਿੱਦਾਂ ਦੀ ਖੁਸ਼ੀ ਮਹਿਸੂਸ ਹੋਈ?
ਮਾਤਾ ਦੀ ਕਿਰਪਾ ਹੋਈ ਹੈ, ਸਾਡੇ ਚਾਚਾ ਜੀ ਸ਼ੁਰੂ ਦੇ ਮਾਤਾ ਤੇ ਲੜ ਲੱਗੇ ਸੀ, ਅਸੀਂ ਵੀ ਹੈ, ਮਾਤਾ ਦੀ ਕਿਰਪਾ ਹੈ।
ਹੂੰ ਹਾਂ ਹਾਂ
ਜੈ ਮਾਤਾ ਦੀ। ਸਾਰੀ ਜਗ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਗਿਆਰਾਂ ਬਾਰਾਂ ਦਾ ਮੇਲਾ ਮਾਤਾ ਜਯੰਤੀ ਦਾ, ਸਭ ਨੇ ਆਪਣਾ ਪਹੁੰਚਣੇ ਦੀ ਕਿਰਪਾਲਤਾ ਕਰਨੀ ਹੈ। ਸਾਰੀ ਸੰਗਤਾਂ ਨੂੰ ਆਪਣਾ ਬੇਨਤੀ ਹੱਥ ਬੰਨ੍ਹ ਕੇ ਵੀ ਮੇਲੇ 'ਤੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰੋ।
ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਜਸ਼ਨ ਸੁਮਨ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਤਾ ਜੈੰਤੀ ਦੇਵੀ ਦਾ ਮੇਲਾ ਗਿਆਰਾਂ ਬਾਰਾਂ ਫਰਵਰੀ, ਸਭ ਸੰਗਤਾਂ ਨੇ ਪਹੁੰਚਣਾ ਹੈ ਤੇ ਮਾਤਾ ਦਾ ਰਾਣੀ ਦਾ ਦਰਸ਼ਨ ਪ੍ਰਾਪਤ ਕਰਨਾ ਹੈ। ਜੈ ਮਾਤਾ ਦੀ।
ਸਾਰੇ ਨਗਰ ਵਾਸੀਆਂ ਨੂੰ, ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਤਾ ਜੈੰਤੀ ਦੇਵੀ ਦਾ ਮੇਲਾ ਸਾਨੂੰ ਬਹੁਤ ਚਾਅ ਹੁੰਦਾ ਏ। ਗਿਆਰਾਂ ਬਾਰਾਂ ਦਾ ਮੇਲਾ ਏ, ਸਾਨੂੰ ਬਹੁਤ ਚਾਅ ਏ ਮਾਤਾ ਦੇ ਮੇਲੇ ਦਾ।
ਮੈਂ ਗੁਰਨਾਮ ਸਿੰਘ ਗਾਮ ਜੇਲੂਵਾਲ। ਗਿਆਰਾਂ ਬਾਰਾਂ ਕਾ ਮਾਤਾ ਜਯੰਤੀ ਮਾਤਾ ਕਾ ਮੰ- ਮੇਲਾ ਹੈ ਤੇ ਸੰਗਤਾਂ ਨੂੰ ਹੁੰਮ ਹੁਮਾ ਕੇ ਆਣਾ ਤੇ ਸੇਵਾ ਕਰਨੀ ਹੈ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਿਆਰਾਂ ਬਾਰਾਂ ਫਰਵਰੀ ਨੂੰ ਅ, ਮਹਾਮਾਈ ਜਯੰਤੀ ਦੇਵੀ ਮਾਤਾ ਦੇ ਦਰਬਾਰ ਤੇ ਅ, ਮੇਲਾ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ, ਸੰਗਤਾਂ ਨੂੰ ਬੇਨਤੀ ਹੈ ਕਿ ਹੁਮ ਹੁਮਾ ਕੇ ਪਹੁੰਚੋ, ਮੇਲੇ ਦਾ ਆਨੰਦ ਮਾਣੋ ਤੇ ਮਹਾਮਾਈ ਤੋਂ ਆਪਦੀਆਂ ਝੋਲੀਆਂ ਭਰਵਾਓ। ਜੈ ਮਾਤਾ ਦੀ, ਜੈ ਮਾਤਾ ਦੀ।